ਕੌਮੀ ਇਨਸਾਫ ਮੋਰਚੇ ਦੇ ਸੱਦੇ ਤੇ ਵੱਖ-ਵੱਖ ਜਥੇਬੰਦੀਆਂ, ਧਾਰਮਿਕ, ਸਮਾਜਿਕ ਤੇ ਸਿੱਖ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ। ਕਿਸ ਲਈ? ਕਿਉਂਕਿ ਜੋ ਬੰਦੀ ਸਿੰਘ ਬੜੇ ਚਿਰਾਂ ਤੋਂ ਸਜ਼ਾ ਕੱਟ- ਪੂਰੀ ਕਰ ਚੁੱਕੇ ਨੇ, ਅੱਜ ਵੀ ਉਹ ਜੇਲ੍ਹਾਂ ਦੇ ਵਿੱਚ ਬੰਦ ਨੇ। ਐਡਾ ਵੱਡਾ ਮੋਰਚਾ ਹੈ, ਐਡੀ ਵੱਡੀ ਮੰਗ ਹੈ ਆਪਣੀ। ਆਪਾਂ ਪੂਰੇ ਦੇਖੋ ਕਿੰਨੇ ਕੁ ਲੋਕ ਆ ਇੱਥੇ, ਇਹ ਇਕੱਲੇ ਆਪਾਂ ਨੂੰ ਲੋੜ ਹੈ? ਕਿਹਦੇ ਲਈ ਬੈਠੇ ਸੀ ਉਹ ਜੇਲ੍ਹਾਂ ਦੇ ਵਿੱਚ? ਕਿਹਦੇ ਲਈ ਗਏ ਸੀ? ਜੋ ਬਿਆਸੀ ਤਿਰਾਸੀ ਚੋਂ ਜੋ
ਕੋਈ ਜਿੰਮੀ ਨਾਂ ਦਾ ਮੁੰਡਾ ਹੈ ਆਪਣੇ ਵਿੱਚ, ਉਹਨੇ ਫੋਨ ਕੀਤਾ।
ਉਹਨਾਂ ਨੂੰ ਜੇਲ੍ਹਾਂ 'ਚ ਕਿਉਂ ਜਾਣਾ ਪਿਆ? ਕਈ ਹੁਣ ਪਿੰਡਾਂ 'ਚ ਗੱਲ ਛੇੜਦੇ ਆ, ਕਹਿੰਦੇ ਜੀ ਉਹ ਖਾੜਕੂ ਸੀ, ਉਹਨਾਂ ਨੇ ਲੋਕ ਨਜਾਇਜ਼ ਮਾਰਤੇ। ਇਹਨਾਂ ਦਾ ਕਿਸੇ ਨੇ ਪਿਛੋਕੜ ਵੱਲ ਝਾਕਿਆ ਵੀ ਕਿਉਂ ਮਾਰਨੇ ਪਏ? ਬਿਆਸੀ ਤਿਰਾਸੀ ਚੋਂ ਜੋ ਅੱਗ ਚੱਲੀ ਸੀਗੀ, ਬੀਬੀਆਂ ਸਾਡੀਆਂ, ਹਰਮੰਦਰ ਸਾਹਿਬ ਤੇ ਅਟੈਕ ਹੋਇਆ, ਸਾਡੀਆਂ ਬੀਬੀਆਂ ਨੂੰ ਟੌਰਚਰ ਕਰਿਆ ਗਿਆ ਥਾਣਿਆਂ ਦੇ ਵਿੱਚ, ਭਰਾਵਾਂ ਦੇ ਸਾਹਮਣੇ ਉਹਨਾਂ ਨੂੰ ਵਿਧਾ ਨੰਗ ਕੀਤਾ ਗਿਆ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੀਆਂ ਬੱਚੀਆਂ ਨੂੰ। ਇੰਨੀ ਹੀ ਸਰਕਾਰ ਨੇ ਸ਼ਰਮ ਕਰ ਲਈ ਸੀ, ਉਹਨਾਂ ਨੂੰ ਮਜਬੂਰਨ ਹਥਿਆਰ ਚੱਕਣੇ ਪਏ। ਹੋਰ ਕੋਈ ਚਾਰਾ ਨਹੀਂ ਸੀ ਉਹਨਾਂ ਦੇ ਕੋਲ। ਕਿ ਆਪਾਂ ਨੂੰ ਇੰਨੇ ਕੁ ਲੋਕਾਂ ਨੂੰ ਲੋੜ ਹੈ ਉਹਨਾਂ ਨੂੰ ਰਿਹਾ ਕਰਾਉਣ ਦੀ? ਅੱਜ ਇੱਥੇ ਹਜ਼ਾਰਾਂ ਦੀ ਗਿਣਤੀ 'ਚ ਇਕੱਠ ਹੋਣਾ ਚਾਹੀਦਾ ਸੀਗਾ। ਮੈਂ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ, ਗੁਰਦੁਆਰਿਆਂ ਦੇ ਪ੍ਰਧਾਨ ਤੱਕ ਨਹੀਂ ਇੱਥੇ ਪਹੁੰਚੇ। ਕੀ ਗੱਲ, ਉੱਥੇ ਉਹ ਦੇਗ ਖਾਣ ਨੂੰ ਬੈਠ ਰੱਖੇ ਹੋਏ ਨੇ ਪਿੰਡਾਂ ਦੇ ਵਿੱਚ? ਕਿਉਂ ਨਹੀਂ ਉਹਨਾਂ ਇਸ ਸੱਦੇ ਤੇ ਉਹ ਪਹੁੰਚਦੇ? ਜਿੰਨੀ ਦੇਰ ਤੱਕ ਤੁਸੀਂ ਇਕੱਠੇ ਨਹੀਂ ਹੁੰਦੇ, ਓਨੀ ਦੇਰ ਤੱਕ ਤੁਹਾਡੀ ਕੌਮ ਨੂੰ ਕੋਹ ਕੋਹ ਕੇ ਮਾਰਨਗੇ। ਪਹਿਲਾਂ ਸਾਡੀ ਕੌਮ ਹੈ, ਉਸ ਤੋਂ ਬਾਅਦ ਸਾਡਾ, ਪਹਿਲਾਂ ਸਾਡਾ ਧਰਮ ਹੈ, ਉਸ ਤੋਂ ਬਾਅਦ ਸਾਡੀ ਕੌਮ ਹੈ, ਉਸ ਤੋਂ ਬਾਅਦ ਵੱਖ-ਵੱਖ ਜਥੇਬੰਦੀਆਂ ਆਪਾਂ ਬਣੇ ਹੋਏ ਹਾਂ। ਚਾਹੇ ਮੋਰਚਾ ਕਿਸੇ ਦਾ ਵੀ ਲੱਗਿਆ ਹੋਵੇ, ਧਾਰਮਿਕ ਮੋਰਚਾ ਲੱਗਿਆ ਹੋਵੇ, ਹਰ ਇੱਕ ਬੰਦੇ ਪਹੁੰਚਣ ਦਾ ਉਹਦਾ ਹੱਕ ਬਣਦਾ ਵੀ ਹਾਂ ਭਾਈ, ਸਾਡੇ ਲਈ ਉਹ ਬੰਦਾ ਜੇਲ੍ਹ 'ਚ ਬੈਠਾ ਹੋਇਆ। ਜਵਾਨੀਆਂ ਗਾਲ ਲੀਆਂ ਉਹਨਾਂ ਨੇ, ਬੁੱਢੇ ਹੋ ਗਏ ਜੇਲ੍ਹ 'ਚ ਬੈਠੇ ਬੈਠੇ ਉਹ। ਆਪਣੀ ਮਾਨਸਿਕਤਾ ਕਿੱਥੇ ਗਈ? ਕਿ ਆਪਾਂ ਕੜਾਹ ਖਾਣ ਜੋਗੇ ਰਹਿ ਗਏ ਗੁਰੂ ਘਰਾਂ ਦੇ ਵਿੱਚ? ਕਿੱਥੇ ਰੁਲ ਗਈ? ਕਿਉਂ ਨਹੀਂ ਆਪਣੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਲੋਕਾਂ ਨੂੰ ਪ੍ਰਚਾਰ ਕਰਦੀਆਂ? ਕਿਉਂ ਨਹੀਂ ਜਿਹੜੇ ਸੰਸਦ ਦੇ ਵਿੱਚ ਜਿਤਾ ਕੇ ਭੇਜਦੇ ਇਹਨਾਂ ਵਾਸਤੇ ਆਵਾਜ਼ ਚੱਕਦੀਆਂ? ਕੀ ਗੱਲ, ਵੋਟਾਂ ਲੈ ਕੇ ਤੁਸੀਂ ਕਿਉਂ ਨਹੀਂ ਸਵਾਲ ਕਰਦੇ ਜਦੋਂ ਆਪਣੇ ਪਿੰਡਾਂ 'ਚ ਵੋਟਾਂ ਮੰਗਣ ਆਉਂਦੇ ਨੇ ਵੀ ਉਹਨਾਂ ਲਈ ਬੋਲੋ ਕੁਛ? ਤੁਹਾਡੇ ਜੀਵਾਂ ਜੀਭਾਂ ਕਿਉਂ ਕੱਟ ਗਈਆਂ? ਜਿਵੇਂ ਇਹ ਖਨੌਰੀ ਮੋਰਚੇ ਦੇ ਉਠਾਇਆ ਸੀਗਾ, ਪਿੰਡਾਂ 'ਚ ਵੜਨ ਨਹੀਂ ਦਿੰਦੇ ਸੀ ਉਹਨਾਂ ਨੂੰ, ਚੱਕਦੇ ਆ ਉਹਨਾਂ ਨੂੰ ਵੀ ਸਾਡਾ ਉੱਥੇ ਮੋਰਚਾ ਕਿਉਂ ਉਠਾਇਆ, ਕਿਉਂ ਧੱਕਾ ਕੀਤਾ। ਆਪਣਾ ਫਰਜ਼ ਬਣਦਾ ਹੈ, ਉਹ ਆਪਣੇ ਲਈ ਗਏ ਨੇ। ਜਿਹੜੀਆਂ ਭੈਣਾਂ ਦੇ ਘਰ ਬੱਚੇ ਇਸ ਪਾਸੇ ਤੁਰ ਪਏ ਸੀ, ਇਸ ਲਹਿਰ ਦੇ ਵਿੱਚ ਜੁੜ ਗਏ ਸੀ, ਉਹਨਾਂ ਮਾਵਾਂ ਨਾਲ ਕੀ ਬੀਤੀ ਹੈ ਪਤਾ ਕਿਸੇ ਨੂੰ? ਇਤਿਹਾਸ ਪੜ੍ਹਿਓ, ਬਿਆਸੀ ਤਿਰਾਸੀ ਚੁਰਾਸੀ ਦੀਆਂ ਗੱਲਾਂ ਨੇ, ਉਦੋਂ ਮੈਂ ਬਹੁਤ ਛੋਟੀ ਸੀ। ਖੂਨ ਖੌਲਦਾ ਜੂਨ ਦੇ ਮਹੀਨੇ ਦੇ ਵਿੱਚ ਕਿੰਨੇ ਬੱਚੇ, ਨਿੱਕੇ ਨਿੱਕੇ ਬੱਚੇ ਉੱਥੇ ਹਰਮੰਦਰ ਸਾਹਿਬ ਦੇ ਵਿੱਚ ਮਾਰੇ ਗਏ ਨੇ, ਅਟੈਕ ਹੋਇਆ ਸੀ ਜਦੋਂ। ਜਦੋਂ ਦੇਰ ਤੱਕ ਤੁਹਾਡੇ ਦਿਲ 'ਚ ਦਰਦ ਨਹੀਂ ਭਰਦਾ। ਸਾਨੂੰ ਵੰਡਤਾ ਜੀ ਇਹ ਕਾਮਰੇਡ ਨੇ। ਕਿਉਂ ਅਸੀਂ ਕਾਮਰੇਡ? ਅਸੀਂ ਸਿੱਖਾਂ ਦੇ ਘਰਾਂ 'ਚ ਪੈਦਾ ਹੋਏ ਹਾਂ, ਸਾਡੇ ਪਿਓ ਦਾਦੇ ਗੁਰਸਿੱਖ ਨੇ, ਅਸੀਂ ਬੰਦਾ ਸਿੰਘ ਬਹਾਦਰ ਦੀ ਔਲਾਦ ਹਾਂ, ਅਸੀਂ ਲੜਨਾ ਜਾਣਦੇ ਹਾਂ। ਬੇਸ਼ੱਕ ਅਸੀਂ ਕਿਸਾਨ ਜਥੇਬੰਦੀ ਲਹਿਰ ਦੇ ਵਿੱਚ ਆ, ਪਰ ਅਸੀਂ ਲੜਨਾ ਸਿੱਖਿਆ ਵੀ ਸਾਡੀ ਲੜਾਈ ਹੈ, ਕਿਉਂਕਿ ਅਸੀਂ ਸਾਡੀ ਸ਼ੁਰੂਆਤ ਇੱਥੋਂ ਹੋਈ ਹੈ। ਸਾਨੂੰ ਪਿੱਛੇ ਕਿਸੇ ਨੇ ਦੱਸੀ ਨਹੀਂ, ਸਾਨੂੰ ਕਿਸੇ ਗੁਰਦੁਆਰੇ ਨਹੀਂ ਪ੍ਰਚਾਰ ਕੀਤਾ। ਉਹ ਕਹਿੰਦੇ ਬੰਦ ਬੰਦ ਕਟਾਏ, ਅਰਦਾਸ 'ਚ ਦੱਸ ਦਿੰਦੇ ਨੇ। ਕਿਸੇ ਧਰਮ, ਕਿਸੇ ਪ੍ਰਚਾਰਕ ਨੇ ਅੱਜ ਤੱਕ ਕਿਹਾ ਵੀ ਸਾਡੇ ਨਾਲ ਕੀ ਬਣੀ ਹੈ, ਸਾਡਾ ਕੀ ਇਤਿਹਾਸ ਹੈ, ਕੋਈ ਨਹੀਂ ਸੁਣਾਉਂਦਾ। ਕਰਕੇ ਪੈਸੇ ਇਕੱਠੇ ਬੱਚੇ ਦੇ ਪਾਰ ਜਾਂਦੇ ਨੇ। ਇਸ ਕਰਕੇ ਘਾਟ ਹੈ। ਕਿਉਂ ਆਪਣੀ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਕਿਉਂ ਨਹੀਂ ਸਾਂਭੇ ਸਿੱਖ? ਚੁੱਲ੍ਹਿਆਂ ਦੇ ਵਿੱਚ ਘਾਹ ਜੰਮ ਪਿਆ ਉਹਨਾਂ ਦੇ, ਜਿਹੜੇ ਜੇਲ੍ਹਾਂ 'ਚ ਬੈਠੇ ਨੇ। ਆ ਪਿੱਛੇ ਸਰਬਜੀਤ ਦੀ ਬੇਟੀ ਦਾ ਬਿਆਨ ਰੋ ਰਹੀ ਸੀ, ਇੱਕ ਦਿਨ ਇੰਟਰਵਿਊ ਆ ਰਹੀ ਸੀ, ਮੈਂ ਉਹਦੇ ਥੱਲੇ ਬੋਲਿਆ, ਮੈਂ ਕਿਹਾ ਵੀ ਜੇ ਸਾਡੀਆਂ ਜਥੇਬੰਦੀਆਂ ਇਹਨਾਂ ਨੂੰ ਸੰਭਾਲ ਲੈਂਦੀਆਂ, ਸ਼੍ਰੋਮਣੀ ਕਮੇਟੀ ਇਹਨਾਂ ਦੇ ਪਰਿਵਾਰਾਂ ਨੂੰ ਸੰਭਾਲਦੀ, ਹੋ ਸਕਦਾ ਲਹਿਰਾਂ ਵੱਡੀਆਂ ਹੁੰਦੀਆਂ। ਉਹ ਮੈਨੂੰ ਕਿਸੇ ਨੇ ਕਿਹਾ, ਕਹਿੰਦੇ ਕਾਮਰੇਡ ਵੀ ਆ ਗਏ। ਮੈਂ ਕਿਹਾ ਅਸੀਂ ਕਾਮਰੇਡ ਨਹੀਂ ਹੈਗੇ, ਅਸੀਂ ਸੱਚ ਦੇ ਬਾਰੇ ਦੇ ਜਵਾਬ। ਫਿਰ ਇਹ ਬੀਬੀ ਦਾ ਰੋ ਰਹੀ ਸੀ ਉਹ, ਕਹਿੰਦੀ ਅਸੀਂ ਕਿਸੇ ਦੇ ਘਰੇ ਚਲੇ ਜਾਂਦੇ ਸੀ ਨਾ, ਸਾਡੇ ਰਿਸ਼ਤੇਦਾਰ ਕਹਿਣ ਲੱਗ ਜਾਂਦੇ ਸੀ, ਲੈ ਤੁਸੀਂ ਤਾਂ ਰੋਟੀ ਖਾਣ ਦੇ ਮਾਰੇ ਆ ਗਏ। ਉਹ ਬੀਬੀ ਨੇ ਕਿਵੇਂ ਬੱਚੇ ਪਾਲੇ ਹੋਣਗੇ, ਕਦੇ ਸੋਚਿਆ? ਇਸ ਕਰਕੇ ਕੱਲਾ ਆਪਾਂ ਨੂੰ ਕਿਹਾ, ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਖੱਟ ਮਰੇ ਕਬੂ ਨਾ ਸਾਡੇ ਖੇਤ। ਅਤੇ ਜੇ ਆਪਾਂ ਗੁਰਬਾਣੀ ਪੜ੍ਹਦੇ ਆ, ਉੱਥੇ ਮੱਥਾ ਟੇਕ ਕੇ ਉੱਥੇ ਨਾ ਛੱਡਿਆ ਕਰੋ, ਉਹਨੂੰ ਪੜ੍ਹੋ ਤੇ ਉਹਨੂੰ ਵਿਚਾਰੋ। ਕੱਲਾ ਰਮਾਲਿਆਂ 'ਚ ਢੱਕ ਕੇ ਗ੍ਰੰਥ ਸਾਹਿਬ ਨਹੀਂ ਬਣਿਆ, ਉਹਨੂੰ ਪੜ੍ਹਨ ਵਾਸਤੇ, ਉਹਨੂੰ ਵਿਚਾਰਨ ਵਾਸਤੇ, ਉਹਦੀ ਸੋਚ ਦੇ ਚੱਲਣ ਵਾਸਤੇ ਬਣਿਆ ਹੋਇਆ ਉਹ। ਆ ਮੇਰੀ ਇੱਕ ਮੇਰੀ ਟੀਚਰ ਬੈਠੀ ਹੈ ਬੀਬੀ ਬਲਜੀਤ ਕੌਰ, ਮੈਨੂੰ ਮਾਣ ਹੈ ਕਿ ਮੈਂ ਇਹਨਾਂ ਤੋਂ ਪੜ੍ਹੀ ਹਾਂ ਤੇ ਮੈਂ ਵੀ ਇੱਕ ਲਹਿਰ ਦੇ ਵਿੱਚ ਜੁੜੀ ਹੋਈ ਹਾਂ। ਬਲਜੀਤ ਕੌਰ ਖਾਲਸਾ ਮੈਨੂੰ ਪੜ੍ਹਾਉਂਦੇ ਰਹੇ ਨੇ, ਇਹ ਮੇਰੇ ਟੀਚਰ ਰਹੇ ਨੇ। ਇਸ ਕਰਕੇ ਮੈਂ ਸਾਰੇ ਭੈਣ ਭਰਾਵਾਂ ਨੂੰ ਕਹਿੰਦੀ ਹਾਂ ਕਿ ਇਕੱਲੇ ਇੱਕ ਜਣੇ ਦਾ ਮਸਲਾ ਨਹੀਂ, ਜਿੰਨੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਪਿੰਡਾਂ ਦੇ ਵਿੱਚ, ਜੇ ਤੁਹਾਡੇ ਧਾਰਮਿਕ ਮਸਲਿਆਂ ਤੇ ਨਹੀਂ ਬੋਲ ਰਹੀਆਂ, ਉਹਨਾਂ ਨੂੰ ਕੋਈ ਅਧਿਕਾਰ ਨਹੀਂ ਹੈਗਾ, ਕਿਉਂਕਿ ਧਰਮ ਸਾਂਝਾ ਹੈ। ਪਹਿਲਾਂ ਆਪਣਾ ਧਰਮ ਹੈ। ਬੜੀਆਂ ਕੁਰਬਾਨੀਆਂ ਦਿੱਤੀਆਂ ਨੇ ਇਸ ਧਰਮ ਨੂੰ ਬਚਾਉਣ ਵਾਸਤੇ ਬੀਬੀਆਂ ਨੇ, ਭਰਾਵਾਂ ਨੇ, ਘਰਾਂ ਦੇ ਘਰ ਖਾਲੀ ਹੋ ਗਏ ਨੇ। ਦੋ ਆ ਰਹੀ ਹੈ ਜੂਨ ਦਾ ਮਹੀਨਾ, ਜਦੋਂ ਹਰਮੰਦਰ ਸਾਹਿਬ ਤੇ ਅਟੈਕ ਹੋਇਆ ਸੀ। ਛਬੀਲਾਂ ਲਾ ਦਾਂਗੇ, ਚੱਲ ਚਾਰ ਦਿਨ ਸਤਨਾਮ ਵਾਹਿਗੁਰੂ ਕਰ ਲਾਂਗੇ, ਬਹਿ ਜਾਂਗੇ, ਉਸ ਬਸ ਜੂਨ ਦੇ ਮਹੀਨੇ ਤੱਕ ਸਹਿਮਤ ਆ। ਦਰਦ ਨੂੰ ਅੰਦਰ ਜ਼ਖਮਾਂ ਨੂੰ ਹਰੇ ਰੱਖੋ, ਰੋਜ਼ ਉਹਨਾਂ ਨੂੰ ਯਾਦ ਕਰੋ ਵੀ ਕੀ ਹੋਇਆ ਸੀ। ਧਾਰਮਿਕ ਜਿਹੜਾ ਪੜ੍ਹਨ ਜਾਂਦਾ, ਉਹ ਕਿਤਾਬਾਂ ਪੜ੍ਹੋ, ਉੱਥੋਂ ਤੁਹਾਨੂੰ ਨਿਕਲੂ ਸਾਰਾ ਕੁਝ। ਇੰਨੀ ਗੱਲ ਕਹਿੰਦੀ ਮੈਂ ਆਪਦੀ ਜਗ੍ਹਾ ਲੈਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।